ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੌਜੂਦਾ ਹਾਲਾਤਾਂ ਨੂੰ ਦੇਖਦੇ ਹੋਇਆਂ ਜੋ ਹੜ੍ਹ ਆਏ ਸੀ, ਉਹਨਾਂ ਨੂੰ ਦੇਖਦੇ ਹੋਇਆਂ ਸਾਨੂੰ ਕੁਝ ਕੁ ਪਰਿਵਾਰਾਂ ਦਾ ਪਤਾ ਲੱਗਾ ਸੀ। ਪਿੰਡ ਦਾ ਨਹੀਂ ਪਤਾ ਸੀ ਸਾਨੂੰ ਕਿਹੜਾ ਸੀ, ਪਰ ਬਿਲਕੁਲ ਪਿੰਡ ਜਿਹੜਾ ਸੀ ਨਹਿਰ ਦੇ ਨਾਲ ਲੱਗਦੀ ਜਿਹੜੀ ਧੂਸੀ ਆ, ਬੰਨ੍ਹ ਸੀ, ਉਹਦੇ ਨਾਲ ਲੱਗਦਾ ਸੀ। ਉਹਦੇ ਵਿੱਚ ਕਾਫੀ ਬਿਲਕੁਲ ਨਹਿਰ ਦੇ ਨਾਲ ਵੱਸਦਾ ਪਿੰਡ ਸੀ। ਜਦੋਂ ਮੌਜੂਦਾ ਹੜ੍ਹ ਆਏ ਆ, ਹੜ੍ਹ ਆਉਣ ਕਰਕੇ ਜਿਹੜੀਆਂ ਪਿੰਡ ਦੇ ਬਾਹਰ ਬਾਹਰ ਨਹਿਰ ਦੇ ਨਾਲ ਧੂਸੀ ਲੱਗਦੀ ਸੀ, ਉੱਥੋਂ ਬੰਨ੍ਹ ਟੁੱਟਾ ਜਦੋਂ, ਅਤੇ ਇਸ ਪਿੰਡ ਦੇ ਵਿੱਚ ਕਾਫੀ ਗਰੀਬ ਲੋਕਾਂ ਦਾ ਕਹਿ ਸਕਦੇ ਹਾਂ ਜੋ ਦਿਹਾੜੀ ਕਰਕੇ ਜਾਂ ਰੇਤਾ ਵੇਚ ਕੇ ਆਪਣਾ ਗੁਜ਼ਾਰਾ ਕਰਦੇ ਸੀ। ਅਤੇ ਇੱਧਰਲੀ ਸਾਈਡ ਸੇਵਾ ਕਰਨ ਮੌਜੂਦਾ ਹੜ੍ਹ ਦੇ ਵਿੱਚ ਕੋਈ ਵਿਰਲਾ ਹੀ ਸ਼ਾਇਦ ਇਹਨਾਂ ਪਰਿਵਾਰਾਂ ਤੱਕ ਪਹੁੰਚ ਸਕਿਆ। ਸਾਨੂੰ ਇਹਨਾਂ ਪਰਿਵਾਰਾਂ ਦਾ ਪਤਾ ਲੱਗਾ ਸੀ। ਕੁਝ ਇੱਥੇ 15 ਤੋਂ 20 ਪਰਿਵਾਰ ਹੋਣੇ ਆ। ਇਹਨਾਂ ਪਰਿਵਾਰਾਂ ਤੱਕ ਕੋਈ ਨਹੀਂ ਪਹੁੰਚ ਸਕਿਆ ਸੀ। ਅਤੇ ਸਾਨੂੰ ਜਦੋਂ ਪਤਾ ਲੱਗਾ ਤਾਂ ਅਸੀਂ ਆਪਣੀ ਟੀਮ ਨੂੰ ਮੈਸੇਜ ਲਾਇਆ। ਮੈਸੇਜ ਲਾ ਕੇ ਨਾਲ ਟੀਮ ਨੇ ਜੋ ਜਾ ਕੇ ਪਿੰਡ ਦਾ ਸਰਵੇ ਕੀਤਾ ਅਤੇ ਪਿੰਡ ਦੇ ਵਿੱਚ ਕਾਫੀ ਨੁਕਸਾਨ ਹੋ ਚੁੱਕਾ ਸੀ। ਅਤੇ ਕੁਝ ਜ਼ਿਮੀਂਦਾਰ ਭਾਈ ਸੀ, ਉਹਨਾਂ ਦੀਆਂ ਫਸਲਾਂ ਜਿਹੜੀਆਂ ਉਹ ਖਰਾਬ ਹੋ ਗਈਆਂ। ਅਤੇ ਕੁਝ ਜਿਹੜੇ ਗਰੀਬ ਪਰਿਵਾਰ ਸੀ, ਜਿਨ੍ਹਾਂ ਤੱਕ ਜੋ ਆਪਣਾ ਦਿਹਾੜੀ ਦੱਪਾ ਕਰਕੇ ਘਰ ਦਾ ਰਾਸ਼ਨ ਪਾਣੀ ਅਤੇ ਜੋ ਨਿੱਕਾ ਮੋਟਾ ਖਰਚਾ ਚਲਾਉਂਦੇ ਸੀ, ਉਹ ਸਾਰਾ ਬੰਦ ਹੋ ਗਿਆ। ਅਤੇ ਸਾਡੀ ਟੀਮ ਨੂੰ ਜਦੋਂ ਪਤਾ ਲੱਗਾ ਤਾਂ ਅਸੀਂ ਆਪਣੀ ਟੀਮ ਨੂੰ ਉੱਥੇ ਭੇਜਿਆ, ਰਾਸ਼ਨ ਦੇ ਕੇ ਸਾਰਾ ਗੱਡੀ ਭਰ ਕੇ। ਅਤੇ ਇੱਥੇ ਪਿੰਡ ਵਿੱਚ ਕੁਝ 15 ਤੋਂ 20 ਪਰਿਵਾਰ ਹੋਣੇ ਟੋਟਲ। ਇਹਨਾਂ ਪਰਿਵਾਰਾਂ ਤੱਕ ਜਦੋਂ ਉੱਥੋਂ ਦੇ ਪਿੰਡ ਦੇ ਇੱਕ ਵੀਰ ਨੂੰ ਅੱਗੇ ਲੈ ਕੇ ਸਾਰੇ ਪਿੰਡ ਦੇ ਜਿਹੜੇ ਜਿਹੜੇ ਪਰਿਵਾਰ ਮੇਨ ਸੀ, ਜਿਹੜੇ ਲੋੜਵੰਦ ਸੀ, ਜਿਨ੍ਹਾਂ ਦੇ ਘਰ ਵਿੱਚ ਕੋਈ ਨਹੀਂ ਕਮਾਉਣ ਵਾਲਾ ਸੀ ਅਤੇ ਜਾਂ ਘਰ ਦੇ ਵਿੱਚ ਇਕੱਲੀ ਔਰਤ ਆਪਣੇ ਬੱਚਿਆਂ ਨੂੰ ਸਾਂਭਦੀ ਸੀ, ਉਹਨਾਂ ਦੇ ਪਰਿਵਾਰਾਂ ਤੱਕ ਪਹੁੰਚ ਕੀਤੀ। ਅਤੇ ਉਹਨਾਂ ਦੇ ਪਰਿਵਾਰਾਂ ਤੱਕ ਪਹੁੰਚ ਕਰਕੇ ਉਹਨਾਂ ਦੇ ਪਰਿਵਾਰਾਂ ਨੂੰ ਆਪਣੇ ਵੱਲੋਂ ਜੋ ਵੀ ਸੀ ਆਟਾ, ਦਾਲ, ਚੌਲ, ਘਰ ਦਾ ਜੋ ਰਸੋਈ ਦਾ ਸਮਾਨ ਹੁੰਦਾ ਨਿੱਕਾ ਮੋਟਾ ਸਾਰਾ ਹੀ, ਅਤੇ ਉਹ ਸਾਰਾ ਹੀ ਪਰਿਵਾਰ ਨੂੰ ਇਹਨਾਂ ਪਰਿਵਾਰਾਂ ਨੂੰ ਦਿੱਤਾ ਗਿਆ। ਅਤੇ ਕੁਝ ਕੁ ਪਰਿਵਾਰ ਦੇ ਵਿੱਚੋਂ ਹਾਲਾਤ ਖਰਾਬ ਸੀ ਕਾਫੀ, ਕੁਝ ਕੁ ਪਰਿਵਾਰਾਂ ਦੀਆਂ ਘਰਾਂ ਦੀਆਂ ਕੰਧਾਂ ਡਿੱਗ ਪਈਆਂ। ਅਤੇ ਚਲੋ ਬਾਕੀ ਅੱਗੇ ਗੁਰੂ ਸਾਹਿਬ ਕਿਰਪਾ ਕਰਨ, ਪਰਿਵਾਰਾਂ ਨੂੰ ਚੜ੍ਹਦੀ ਕਲਾ 'ਚ ਰੱਖਣ। ਅਤੇ ਇਹ ਸਾਰੀ ਜੋ ਵੀ ਜਾਣਕਾਰੀ ਸੀ ਅਸੀਂ ਤਾਂ ਸਾਂਝੀ ਕੀਤੀ ਆ ਵੀ ਚਲੋ ਸਾਰਿਆਂ ਨੇ ਆਪੋ ਆਪਣੀ ਥਾਈਂ ਸੇਵਾ ਕੀਤੀ ਆ ਗਰਾਊਂਡ ਲੈਵਲ ਦੇ ਉੱਤੇ ਵਿਚਰ ਕੇ। ਅਤੇ ਚਲੋ ਬਹੁਤ ਜ਼ਿਆਦਾ ਸੇਵਾ ਕੀਤੀ ਸੰਗਤ ਨੇ। ਕੁਝ ਕੁ ਪਰਿਵਾਰਾਂ ਤੱਕ ਜਿਹੜੇ ਨਹੀਂ ਸੀ ਪਹੁੰਚ ਸਕੇ, ਅਸੀਂ ਇਸ ਕਰਕੇ ਕੁਝ ਆਪਣੇ ਵੱਲੋਂ ਜਿਹੜਾ ਸੀ ਰਸੋਈ ਦਾ ਸਾਰਾ ਸਮਾਨ ਸੀ ਲੋੜਵੰਦ, ਅਤੇ ਸਾਡੀ ਆਪਣੀ ਟੀਮ ਨੇ ਇਹਨੂੰ ਸਟੋਰ ਕਰਕੇ ਰੱਖਿਆ ਸੀ।
ਕਿਉਂਕਿ ਉਦੋਂ ਮੌਜੂਦਾ ਸਮੇਂ ਵਿੱਚ ਬਹੁਤ ਜ਼ਿਆਦਾ ਸੇਵਾ ਆਉਂਦੀ ਪਈ ਸੀ, ਬਹੁਤ ਹੀ ਜ਼ਿਆਦਾ, ਜਿਹਨੂੰ ਕਹਿ ਸਕਦੇ ਹਾਂ ਵੀ ਕਾਫੀ ਲੋਕਾਂ ਨੇ ਅਤੇ ਆਪਣਾ ਰਾਸ਼ਨ ਜਮ੍ਹਾਂ ਕਰਕੇ ਕਈਆਂ ਨੇ ਵੇਚ ਦਿੱਤਾ ਲੈ ਕੇ, ਕਈਆਂ ਨੇ ਸਟੋਰ ਕਰ ਲਿਆ। ਅਤੇ ਅਸੀਂ ਉਦੋਂ ਮੌਜੂਦਾ ਸਮੇਂ ਵਿੱਚ ਜਿਹੜਾ ਸਾਨੂੰ ਸੇਵਾ ਆਈ ਸੀ ਲੋੜਵੰਦ ਪਰਿਵਾਰਾਂ ਦੇ ਲਈ, ਅਸੀਂ ਸਾਰਾ ਆਪਣੇ ਕੋਲ ਸਟੋਰ ਕੀਤਾ ਹੋਇਆ ਸੀ। ਅਤੇ ਜਦੋਂ ਮੌਜੂਦਾ ਹਾਲਾਤ ਨੂੰ ਦੇਖਦੇ ਹਾਂ, ਪਾਣੀ ਉਤਰ ਗਿਆ ਘਰਾਂ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ, ਅਤੇ ਪਾਣੀ ਉਤਰਨ ਤੋਂ ਬਾਅਦ ਸਾਡੀ ਟੀਮ ਨੇ ਸਰਵੇ ਕੀਤਾ। ਸਿਰਫ ਉਹਨਾਂ ਪਰਿਵਾਰਾਂ ਦਾ ਸਰਵੇ ਕੀਤਾ ਜਿਹੜੇ ਪਰਿਵਾਰ ਵਿੱਚ ਕੋਈ ਵੀ ਕਮਾਉਣ ਵਾਲਾ ਨਹੀਂ ਸੀ ਹੈਗਾ, ਜਾਂ ਜਿਨ੍ਹਾਂ ਦੇ ਪਰਿਵਾਰ 'ਚ ਇਕੱਲੇ ਬਜ਼ੁਰਗ ਅਤੇ ਦੋ ਬਜ਼ੁਰਗ ਰਹਿੰਦੇ ਹੋਣ, ਜਾਂ ਫਿਰ ਜਿਨ੍ਹਾਂ ਦੇ ਪਰਿਵਾਰ ਵਿੱਚ ਇਕੱਲੀ ਕੋਈ ਮਾਤਾ ਜੀ ਜਾਂ ਉਹਨਾਂ ਦੇ ਬੱਚੇ ਰਹਿੰਦੇ ਹੋਣ। ਉਹਨਾਂ ਪਰਿਵਾਰਾਂ ਤੱਕ ਹੀ ਪਹੁੰਚ ਕਰਕੇ ਉਹਨਾਂ ਪਰਿਵਾਰਾਂ ਤੱਕ ਹੀ ਲੋੜਵੰਦ ਆਪਣਾ ਸਮਾਨ ਜਿਹੜਾ ਪਹੁੰਚਾਇਆ ਗਿਆ, ਕਿਉਂਕਿ ਟੋਟਲੀ ਪਾਣੀ ਲੱਥ ਚੁੱਕਾ ਸੀ। ਪਾਣੀ ਲੱਥਣ ਤੋਂ ਬਾਅਦ ਕੰਮਕਾਰ ਚਲੋ ਗਰੀਬ ਜਿਹੜੇ ਵੀ ਦਿਹਾੜੀ ਜਾਂਦੇ ਸੀ ਉਹ ਦਿਹਾੜੀ ਜਾਣੇ ਸ਼ੁਰੂ ਹੋ ਗਏ, ਜਿਹੜੇ ਕਮਾਈ ਕਰਦੇ ਸੀ ਉਹ ਕਮਾਈ ਕਰਨ ਲੱਗ ਪਏ। ਅਤੇ ਸਿਰਫ ਜਿਹੜੇ ਪਰਿਵਾਰ ਕਮਾਈ ਨਹੀਂ ਸੀ ਕਰ ਸਕਦੇ ਜਾਂ ਕਮਾਈ ਕਰਕੇ ਘਰ ਦਾ ਗੁਜ਼ਾਰਾ ਨਹੀਂ ਸੀ ਚਲਾ ਸਕਦੇ, ਉਹਨਾਂ ਦੇ ਪਰਿਵਾਰਾਂ ਤੱਕ ਹੀ ਆਪਣੀ ਟੀਮ ਨੇ ਸਾਰਾ ਜੋ ਰਸੋਈ ਦਾ ਸਮਾਨ, ਆਟਾ, ਦਾਲ, ਚੌਲ, ਜੋ ਵੀ ਜਿਹੜੀ ਸੀ ਘਰ ਦੇ ਰਸੋਈ 'ਚ ਵਰਤਣ ਵਾਲੀ ਹੁੰਦੀ ਆ, ਹਰ ਇੱਕ ਚੀਜ਼ ਇਹਨਾਂ ਨੂੰ ਦਿੱਤੀ ਗਈ ਪਰਿਵਾਰਾਂ ਤੱਕ। ਅਤੇ ਚਲੋ ਕਾਫੀ ਪਰਿਵਾਰ ਹੋਰ ਵੀ ਨੇ ਜਿਹਨਾਂ ਦਾ ਨੁਕਸਾਨ ਹੋਇਆ, ਜਿਵੇਂ ਆਪਣੇ ਕਿਸਾਨ ਵੀਰ, ਉਹਨਾਂ ਦਾ ਵੀ ਸਾਨੂੰ ਕਾਫੀ ਦਾ ਮੈਸੇਜ ਆਏ ਵੀਰਾਂ ਦੇ। ਉੱਥੋਂ ਕਈ ਜ਼ਿਮੀਂਦਾਰ ਭਾਈ ਸਾਡੇ ਕੋਲ ਸਾਨੂੰ ਮਿਲਣ ਆਏ, ਬਾਬਾ ਜੀ ਸਾਡਾ ਇੱਦਾਂ ਇੰਨੀ ਫਸਲ ਬਰਬਾਦ ਹੋ ਗਈ ਆ। ਅਤੇ ਕਿਸੇ ਦੇ ਚਲੋ ਕਈ ਤਾਂ ਕਿਸੇ ਦੇ 4 ਕਿੱਲੇ, ਕਿਸੇ ਦੇ 2 ਕਿੱਲੇ, ਕਿਸੇ ਦੇ 3 ਕਿੱਲੇ, ਕਿਉਂਕਿ ਇੱਧਰ ਏਰੀਏ 'ਚ ਕਾਫੀ ਲੋਕਾਂ ਦੀ ਜ਼ਮੀਨ ਬੜੀ ਘੱਟ ਆ। ਅਤੇ ਜ਼ਮੀਨ ਘੱਟ ਹੋਣ ਕਰਕੇ ਨਾਲ ਦੀ ਨਾਲ ਆਪਣਾ ਦਿਹਾੜੀ ਵੀ ਕਰਦੇ ਆ, ਕੰਮ 'ਤੇ ਵੀ ਜਾਂਦੇ ਆ ਅਤੇ ਜ਼ਮੀਨ ਵੀ ਸਾਂਭਦੇ ਆ। ਅਤੇ ਅਸੀਂ ਚਲੋ ਉਹਨਾਂ ਨੂੰ ਵਿਸ਼ਵਾਸ ਨਹੀਂ ਦਿਵਾਇਆ, ਸਿਰਫ ਇਹ ਕਿਹਾ ਗਿਆ ਵੀ ਸਾਡੇ ਕੋਲ ਜਿੰਨਾ ਵੀ ਹੋ ਸਕਿਆ ਅਸੀਂ ਕਰਾਂਗੇ ਜ਼ਰੂਰ। ਅਤੇ ਬਾਕੀ ਅਸੀਂ ਇਹਨਾਂ ਸੰਗਤਾਂ ਦੀ ਸਾਰੀ ਜੋ ਵੀ ਬੇਨਤੀ ਆ, ਫਰਿਆਦ ਆ, ਉਹ ਤੁਹਾਡੇ ਨਾਲ ਸਾਂਝੀ ਕੀਤੀ ਆ। ਰਾਤ ਦਾ ਵੇਲਾ ਸੀ, ਕੁਝ ਟਾਈਮ ਹੋਣਾ ਵਾ 8, 7:30, ਇੰਨੇ ਕੁ ਦਾ ਟਾਈਮ ਹੋਣਾ ਵਾ, ਜਦੋਂ ਆਪਣੀ ਟੀਮ ਜਿਹੜੀ ਉਹਨਾਂ ਪਰਿਵਾਰਾਂ ਤੱਕ ਪਹੁੰਚ ਕਰਕੇ ਉਹਨਾਂ ਨੂੰ ਘਰ ਵਿੱਚ ਵਰਤਣ ਵਾਸਤੇ ਸਾਰਾ ਸਮਾਨ ਦੇ ਕੇ ਆਏ। ਅਤੇ ਉਹਨਾਂ ਨੇ ਚਲੋ ਕਾਫੀ ਆਪਣਾ ਸਤਿਕਾਰ ਕੀਤਾ ਅਤੇ ਪਿੰਡ ਵਾਲਿਆਂ ਚਲੋ ਕਾਫੀ ਕੁਝ ਕੁਝ ਪਿੰਡ ਵਾਲੇ ਵਿੱਚੋਂ ਪਰਿਵਾਰ ਨਾਰਾਜ਼ ਵੀ ਹੋ ਗਏ, ਸਾਨੂੰ ਦਿੱਤਾ ਨਹੀਂ ਗਿਆ, ਕਿਉਂਕਿ ਅਸੀਂ ਪਹਿਲਾਂ ਜਾ ਕੇ ਦੱਸ ਦਿੱਤਾ ਸੀ ਵੀ ਅਸੀਂ ਜਿਹੜੇ ਪਰਿਵਾਰ ਕਮਾਉਂਦੇ ਆ ਜਾਂ ਕਮਾਉਣ ਜੋਗੇ ਹੈਗੇ ਆ, ਉਹਨਾਂ ਪਰਿਵਾਰਾਂ ਤੱਕ ਅਸੀਂ ਕੋਈ ਵੀ ਘਰ ਦਾ ਰਸਦ ਪਾਣੀ, ਕੋਈ ਵੀ ਲੋੜਵੰਦ ਸਮਾਨ ਨਹੀਂ ਦੇਣਾ, ਕਿਉਂਕਿ ਉਹ ਕਮਾਈ ਕਰਕੇ ਅਤੇ ਜਾਂ ਪਹਿਲਾਂ ਵੀ ਕਮਾਈ ਕਰਦੇ ਸੀ ਜਾਂ ਹੁਣ ਕਮਾਈ ਕਰਕੇ ਉਹ ਆਪਣਾ ਲੈ ਸਕਦੇ ਆ। ਸਿਰਫ ਜਿਹੜੇ ਕਮਾਈ ਨਹੀਂ ਕਰ ਸਕਦੇ, ਇਹ ਸਾਰਾ ਸਿਰਫ ਜੋ ਵੀ ਰਸਦ ਪਾਣੀ ਜੋ ਅਸੀਂ ਲੈ ਕੇ ਗਏ ਸਾਰਾ ਉਹਨਾਂ ਪਰਿਵਾਰਾਂ ਦਾ ਸੀ ਅਤੇ ਉਹਨਾਂ ਪਰਿਵਾਰਾਂ ਤੱਕ ਹੀ ਪਹੁੰਚਾਇਆ ਗਿਆ, ਕਿਉਂਕਿ ਸਾਨੂੰ ਸੰਗਤ ਪਿੱਛੋਂ ਮਾਇਆ ਭੇਜਦੀ ਆ, ਠੀਕ ਆ। ਕਈ ਸਾਨੂੰ ਆਪਣਾ ਘਰ ਦਾ ਰਾਸ਼ਨ ਪਾਣੀ ਸਮਾਨ ਉਹ ਲੈ ਕੇ ਦਿੰਦੀ ਆ, ਠੀਕ ਆ। ਕਈ ਸਾਨੂੰ ਆਪਣੇ ਵੱਲੋਂ ਸੇਵਾ ਭੇਜ ਦਿੰਦੇ ਆ ਅਤੇ ਸਾਡੇ ਵੱਲੋਂ ਸਿਰਫ ਸੇਵਾ ਉੱਥੇ ਲਾਈ ਜਾਂਦੀ ਹੈ ਜਿੱਥੇ ਲੋੜ ਹੋਵੇ।
ਜਿਸ ਪਰਿਵਾਰ ਵਿੱਚ ਲੋੜ ਹੈ, ਸਿਰਫ ਉਹਨਾਂ ਤੱਕ ਹੀ ਸਾਰੀ ਸੇਵਾ ਜਿਹੜੀ ਲਾਈ ਜਾਂਦੀ ਹੈ। ਅਤੇ ਜਿਹੜੇ ਪਰਿਵਾਰ ਕਮਾਉਣ ਵਾਲੇ ਆ, ਆਪਣੇ ਹੱਥੀਂ ਕਿਰਤ ਕਮਾਈ ਕਰਨ ਵਾਲੇ ਆ, ਉਹਨਾਂ ਨੂੰ ਆਪਣੀ ਟੀਮ ਵੱਲੋਂ ਕੁਝ ਵੀ ਦਿੱਤਾ ਨਹੀਂ ਜਾਂਦਾ। ਅਤੇ ਹੁਣ ਤੱਕ ਜਿੰਨੀਆਂ ਵੀ ਸੇਵਾਵਾਂ ਕੀਤੀਆਂ ਵਾ ਜਾਂ ਸੇਵਾ ਚੱਲ ਰਹੀ ਨੇ, ਹੁਣ ਮੌਜੂਦਾ ਹਾਲਾਤ ਵਿੱਚ ਸੇਵਾ ਸਾਡੀ ਨਿਰੰਤਰ ਜਾਰੀ ਆ। ਆਪ ਸਭ ਦੇ ਨਾਲ ਅਸੀਂ ਆਪਣੀਆਂ ਜੋ ਸੇਵਾ ਦੀਆਂ ਜਾਂ ਵੀਡੀਓ ਬਣਾਈਆਂ ਵਾ ਜਾਂ ਜੋ ਵੀ ਸੇਵਾ ਕੀਤੀ ਆ, ਤੁਹਾਡੇ ਸਾਰਿਆਂ ਦੇ ਨਾਲ ਆਪਣੇ ਇਸੇ YouTube ਦੇ ਚੈਨਲ 'ਤੇ ਆਪਾਂ ਆਪਣੇ ਪਾਉਂਦੇ ਰਵਾਂਗੇ ਅਤੇ ਤੁਹਾਡੇ ਨਾਲ ਸਾਰੀ ਜਾਣਕਾਰੀ ਜਿਹੜੀ ਸਾਂਝੀ ਕਰਦੇ ਰਵਾਂਗੇ। ਬਾਕੀ ਕਿਸੇ ਨੂੰ ਕੋਈ ਵੀ ਆਪਣੀ ਇਸ ਸੇਵਾ 'ਤੇ ਗਿਲਾ ਸ਼ਿਕਵਾ ਹੋਵੇ ਜਾਂ ਕੋਈ ਨਾਰਾਜ਼ਗੀ ਹੋਵੇ ਜਾਂ ਕੁਝ ਵੀ ਪੁੱਛਣਾ ਹੋਵੇ, ਤੁਸੀਂ ਸਾਨੂੰ ਬੇਝਿਜਕ ਆਪਣੇ ਕਮੈਂਟ ਇਸ ਪੋਸਟ ਦੇ ਥੱਲੇ ਛੱਡ ਕੇ, ਕਮੈਂਟ ਲਿਖ ਕੇ ਸਾਨੂੰ ਪੁੱਛ ਸਕਦੇ ਜੇ। ਅਸੀਂ ਤੁਹਾਡੇ ਕਮੈਂਟ ਦਾ ਸਾਰਾ ਜਵਾਬ ਦੇਵਾਂਗੇ ਜੋ ਤੁਸੀਂ ਪੁੱਛੋਗੇ। ਬਾਕੀ ਜੇ ਨਹੀਂ ਵੀ, ਤੁਸੀਂ ਸਾਨੂੰ ਸਾਡੇ ਪੇਜ 'ਤੇ Kaum De Rakhe Tarn Taran Sahib 'ਤੇ, ਠੀਕ ਹੈ, ਜੋ ਪੇਜ ਦਾ ਜੋ ਵੀ ਐਡਮਿਨ Ranjeet Singh sohal, ਅਤੇ ਮੌਜੂਦਾ ਹਾਲਾਤ 'ਚ ਚਲੋ ਪੇਜ ਆਪ ਨਹੀਂ ਯੂਜ਼ ਕਰਦੇ ਪਏ, ਉਹਨਾਂ ਦੇ ਉਹ ਸਿੰਘ ਨੇ ਟੀਮ ਦੇ, ਉਹ ਯੂਜ਼ ਕਰਦੇ ਪਏ ਨੇ। ਤੁਸੀਂ ਉਹਨਾਂ ਦੇ ਉੱਤੇ ਮੈਸੇਜ ਕਰਕੇ ਜੋ ਵੀ ਕਿਸੇ ਨੇ ਸਵਾਲ ਜਵਾਬ ਪੁੱਛਣਾ ਵਾ ਜਾਂ ਜੋ ਵੀ ਕਿਸੇ ਨੇ ਸੇਵਾ ਵੱਲੋਂ ਭੇਜਣਾ ਕੁਝ ਵੀ, ਉਹ ਸਾਨੂੰ ਉਸ ਪੇਜ 'ਤੇ ਮੈਸੇਜ ਕਰ ਸਕਦਾ। ਅਤੇ ਬਾਕੀ ਆਪ ਸਾਰੀਆਂ ਸੰਗਤਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਗੁਰੂ ਸਾਹਿਬ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ। ਜੋ ਤੁਸੀਂ ਹੁਣ ਤੱਕ ਸਾਡਾ ਸਾਥ ਦਿੰਦੇ ਆਏ ਜੇ ਜਾਂ ਅਗਾਂਹ ਗੁਰੂ ਸਾਹਿਬ ਕਿਰਪਾ ਕਰਨ, ਜਿਹੜੀ ਸਾਰੀ ਸੰਗਤ ਨੇ ਸਾਡਾ ਸਾਥ ਦਿੰਦੇ ਰਹਿਣਾ, ਉਹਨਾਂ ਸਾਰਿਆਂ ਨੂੰ ਗੁਰੂ ਸਾਹਿਬ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ। ਇਸੇ ਤਰ੍ਹਾਂ ਹੀ ਤੁਹਾਡੇ ਸਾਰਿਆਂ ਨਾਲ ਸਾਡਾ ਪਿਆਰ ਬਣਾਈ ਰੱਖਣ ਅਤੇ ਵੱਧ ਤੋਂ ਵੱਧ ਸੰਗਤਾਂ ਜੋ ਵੀ ਸਾਡੀ ਸੇਵਾ ਕਰਦੀਆਂ ਨੇ, ਅਸੀਂ ਇਹੋ ਬੇਨਤੀ ਕਰਾਂਗੇ ਕਿ ਤੁਸੀਂ ਜੋ ਵੀ ਆਪਣੀ ਕਿਰਤ ਕਮਾਈ 'ਚ ਸੇਵਾ ਕਰਕੇ ਜਾਂ ਕਮਾ ਕੇ ਸਾਨੂੰ ਭੇਜਦੇ ਜੇ, ਅਤੇ ਗੁਰੂ ਸਾਹਿਬ ਆਪ ਜੀ ਉਸ ਕਮਾਈ ਨੂੰ ਭਾਗ ਲਾਉਣ, ਚੜ੍ਹਦੀ ਕਲਾ ਬਖਸ਼ਣ, ਆਪ ਨੂੰ ਹੋਰ ਤਰੱਕੀਆਂ ਬਖਸ਼ੇ।